ਹੁਣ ਕੁਝ ਹੀ ਦਿਨ ਬਾਕੀ ਰਹਿ ਗਏ ਨੇ। ਚੋਣਾਂ ਨੂੰ ਅਮਨ ਸ਼ਾਂਤੀ ਦੇ ਨਾਲ ਕਰਵਾਉਣ ਦੇ ਲਈ Punjab ਪੁਲਿਸ ਅਤੇ ਪੈਰਾਮਿਲਟਰੀ ਫੋਰਸ ਵੱਲੋਂ ਕੜੀ ਨਿਗਰਾਨੀ ਕੀਤੀ ਜਾ ਰਹੀ ਹੈ, ਜਿਸ ਦੇ ਚੱਲਦੇ ਅੱਜ ਮੋਗਾ ਦੇ ਮੁੱਖ ਭੀੜ-ਭਾੜ ਵਾਲੇ ਇਲਾਕੇ ਵਿੱਚ ਚੈਕਿੰਗ ਅਭਿਆਨ ਚਲਾਇਆ ਗਿਆ, ਜਿੱਥੇ ਪੁਲਿਸ ਵੱਲੋਂ ਹਰ ਆਉਣ ਜਾਣ ਵਾਲੀ ਗੱਡੀ ਦੀ ਚੈਕਿੰਗ ਕੀਤੀ ਗਈ ਹੈ ਅਤੇ ਸ਼ੱਕੀ ਅਨਸਰਾਂ ਦੀ ਸ਼ਨਾਖਤ ਕਰਕੇ ਉਹਨਾਂ ਦੀ ਗਹਿਰਾਈ ਦੇ ਨਾਲ ਚੈਕਿੰਗ ਕੀਤੀ ਗਈ ਹੈ। ਇੱਥੋਂ ਤੱਕ ਕਿ ਪੁਲਿਸ ਵੱਲੋਂ ਐਨ ਆਰ ਆਈ ਅਤੇ ਵੀ ਆਈ ਪੀ ਗੱਡੀਆਂ ਦੀ ਚੈਕਿੰਗ ਤੋਂ ਬਾਅਦ ਹੀ ਉਹਨਾਂ ਦੀਆਂ ਗੱਡੀਆਂ ਨੂੰ ਜਾਣ ਦਿੱਤਾ ਗਿਆ।
ਸਾਡੇ ਸੀਨੀਅਰ ਉਹ ਕਪਤਾਨ ਪੁਲਿਸ ਦੇ ਹੁਕਮਾਂ ਅਨੁਸਾਰ ਤੇ ਤੇ ਚੋਣਾਂ ਦੇ ਦਿਸ਼ਾ ਨਿਰਦੇਸ਼ਾਂ ਨੂੰ ਦੇਖਦੇ ਹੋਏ ਚੈਕਿੰਗ ਕੀਤੀ ਜਾ ਰਹੀ ਆ ਕਿ ਕੋਈ ਗਲਤ ਅਨਸਰ ਜਿਹੜਾ ਕੋਈ ਅਸਲਾ ਵਗੈਰਾ ਜਾਂ ਕੋਈ ਨੋਟਬੰਦੀ ਦੇ ਦੌਰਾਨ ਕੋਈ ਕਰੰਸੀ ਲੈ ਕੇ ਇੱਧਰ ਉੱਧਰ ਜਾਂਦਾ, ਤੇ ਉਹ ਇਹਨਾਂ ਨੂੰ ਅਸੀਂ ਚੈੱਕ ਕਰ ਰਹੇ ਹਾਂ ਉਹਨਾਂ ਦੇ ਹੁਕਮਾਂ ਅਨੁਸਾਰ।
ਕਿੰਨੀਆਂ ਗੱਡੀਆਂ ਚੈੱਕ ਕਰ ਚੁੱਕੇ ਤੁਸੀਂ?
ਅਸੀਂ ਘੱਟੋ ਘੱਟ ਜੀ ਸਵੇਰ ਦੀਆਂ ਪੱਚੀ ਤੀਹ ਗੱਡੀਆਂ ਚੈੱਕ ਕੀਤੀਆਂ ਨੇ, ਜਿਨ੍ਹਾਂ ਤੋਂ ਅਜੇ ਤੱਕ ਕੋਈ ਕੁਛ ਮਿਲਿਆ ਨਹੀਂ। ਠੀਕ ਹੈ ਜੀ, ਫਿਰ ਚੈਕਿੰਗ ਸਾਡੀ ਜਾਰੀ ਹੈ ਜੀ।
ਮੋਗਾ ਤੋਂ ਹਰਪਾਲ Singh ਦੀ report, Jagat Sewak web T V.
Audio Jungle.